ਕਿੰਨੀ ਸੋਹਣੀ ਧੁੱਪ ਲੱਗੀ ਆ, ਅੰਦਰ ਤੇ ਠਰ ਜਾਈਦਾ ਆ ਨਾ। ਮੇਰੇ ਪੈਰ ਵੀ ਕਿੱਦਾਂ ਵੇਖ ਲੈ ਸੁੱਜਦੇ ਜਾਣ ਡਏ ਆ, ਪਤਾ ਨਹੀਂ ਕੀ ਗੱਲ। ਕੱਲ ਇਦੋਂ ਘੱਟ ਸੀ, ਅੱਜ ਹੋਰ ਵੱਧ ਆ। ਉਂਗਲਾਂ ਹੀ ਮੋਟੀਆਂ ਮੋਟੀਆਂ ਜਿਹੀਆਂ ਲੱਗੀ ਜਾਂਦੀਆਂ ਨੇ। ਇਹ ਕੀ ਚੱਕਰ ਹੋਇਆ ਭਲਾ? ਮੈਨੂੰ ਤੇ ਆਪ ਨੂੰ ਸਮਝ ਨਹੀਂ ਆਉਂਦੀ। ਪਤਾ ਨਹੀਂ ਠੰਡ ਦੇ ਨਾਲ ਸੋਜ ਪਈ, ਪਰ ਮੈਂ ਤੇ ਬੂਟ ਜਰਾਬਾਂ ਪਾ ਕੇ ਰੱਖਨੀ।
ਗੁਰਮੀਤ, ਕਰ ਲਿਆ ਪੁੱਤ ਕੰਮ ਧੰਦਾ?
ਹਾਂਜੀ ਮੰਮੀ, ਝਾੜੂ ਪੋਚਾ ਕਰ ਕੁਰ ਕੇ ਸਾਰਾ ਨਿਬੇੜ ਕੇ ਹੁਣੇ ਹੀ ਆਈ ਆ।
ਹੈਂ, ਕੋ ਪੈਰ ਘੁੱਟਣ ਡਈ, ਕੀ ਗੱਲ ਹੋਈ ਪੈਰਾਂ ਨੂੰ?
ਆ ਮੰਮੀ ਵੇਖੋ ਤੇ ਸਹੀ, ਮੇਰੇ ਪੈਰ ਹੀ ਕਿੱਦਾਂ ਸੁੱਜੇ ਪਏ ਆ। ਕੱਲ ਇਦੋਂ ਘੱਟ ਸੀ, ਅੱਜ ਹੋਰ ਵੱਧ ਹੋ ਗਏ ਆ। ਪਤਾ ਨਹੀਂ ਕਿਉਂ ਐਵੇਂ ਹੋਣ ਡਈ ਆ।
ਓਦਾਂ ਨਾ ਇਹਨਾਂ ਦਿਨਾਂ ਦੇ ਵਿੱਚ ਸੁੱਜ ਜਾਂਦੇ ਹੁੰਦੇ।
ਸੱਚੀ ਮੰਮੀ?
ਆਹ।
ਮੈਨੂੰ ਤੇ ਤੁਰਨਾ ਵੀ ਔਖਾ ਜਿਹਾ ਹੋਇਆ ਏ।
ਭਲ ਪੈ ਜਾਂਦੀ ਹੁੰਦੀ, ਆਕੜ ਜਿਹਾ ਪੈ ਗਿਆ ਨਾ ਸੋਜ ਪੈ ਕੇ, ਨਾਲੇ ਕੁਛ ਠੰਡ ਵੀ ਬੜੀ ਆ।
ਮੈਂ ਤਾਂ ਪਹਿਲਾਂ ਇਹੀ ਸਮਝਿਆ, ਮੈਂ ਕਿਹਾ ਠੰਡ ਦੇ ਵਿੱਚ ਤੁਰੀ ਫਿਰਦੀ ਖਰੇ ਤਾਂ ਕਰਕੇ ਇਦਾਂ, ਪਰ ਬੂਟ ਜਰਾਬਾਂ ਤੇ ਲਾਉਂਦੀ ਹੋਈ ਨਹੀਂ ਮੈਂ।
ਆਹੋ, ਪਰ ਭਲ ਪੈ ਗਈ ਆ ਨਾ। ਚੱਲ ਕੋਈ ਨਹੀਂ, ਹੌਲੀ ਹੌਲੀ ਠੀਕ ਹੋਣੇ ਆ।
ਹਾਂਜੀ।
ਮੈਂ ਤੇਲ ਲਿਆ ਕੇ ਨਾ ਤੱਤਾ ਕਰਕੇ ਲਾਵਾਂ ਇਹਨਾਂ ਤੇ?
ਨਹੀਂ ਨਹੀਂ ਮੰਮੀ, ਤੇਲ ਮੈਂ ਆਪੇ ਲਿਆ ਕੇ ਲਾ ਲੂੰਗੀ, ਕੋਈ ਨਹੀਂ, ਤੁਸੀਂ ਤੇਲ ਰਹਿਣ ਦਿਓ।
ਲੈ ਦੱਸ, ਜੇ ਤੇਰੀ ਮਾਂ ਹੁੰਦੀ ਤੇ ਤੂੰ ਮਾਂ ਨੂੰ ਏਦਾਂ ਹੀ ਕਹਿਣਾ ਸੀ ਵੀ ਨਾ ਲਾ ਤੇਲ।
ਨਹੀਂ ਮੰਮੀ, ਮੈਂ ਪੈਰਾਂ ਨੂੰ ਹੱਥ ਲਵਾਉਂਦੀ ਤੇ ਨਹੀਂ ਨਾ ਤੁਹਾਡੇ ਤੋਂ ਚੰਗੀ ਲੱਗਦੀ।
ਤੇ ਫੇਰ ਕੀ ਆ, ਤੂੰ ਮੇਰੀ ਧੀ ਆ, ਤਾਂ ਕੀ ਹੋਇਆ? ਨੂੰਹਾਂ ਧੀਆਂ 'ਚ ਕੋਈ ਫਰਕ ਵਾ?
ਨਹੀਂ ਨਹੀਂ ਮੰਮੀ, ਇਹ ਤੇ ਨਹੀਂ ਮੈਂ ਕਹਿੰਦੀ, ਤੁਸੀਂ ਮੇਰੇ ਮਾਂ ਹੀ ਹੋ, ਮੈਂ ਮਾਂ ਹੀ ਸਮਝਦੀ ਆ।
ਆਹ ਤੇ ਬਸ ਫਿਰ ਕੋਈ ਗੱਲ ਨਹੀਂ, ਮੈਂ ਤੇਲ ਲਿਆ ਕੇ ਨਾ ਗਰਮ ਕਰਕੇ ਤੇ ਲਾ ਦਿੰਦੀ ਮਾੜਾ ਮਾੜਾ, ਮਾਲਿਸ਼ ਕਰੂਗੀ ਨਾ ਤੇ ਥੋੜਾ ਜਿਹਾ ਤੇਰੇ ਆਕੜ ਹਟੂ, ਨਾਲ ਪੀੜ ਹਟੂਗੀ ਥੋੜੀ ਬਹੁਤੀ, ਸੋਜ ਦਾ ਫਰਕ ਪਊਗਾ ਹੌਲੀ ਹੌਲੀ ਗਰਮ ਤੇਲ ਨਾਲ।
ਚੱਲ ਕੋਈ ਨਹੀਂ ਮੰਮੀ, ਲਿਆਓ, ਮੈਂ ਤੇ ਕਹਿੰਦੀ ਮੈਂ ਆਪੇ ਹੀ ਲਾ ਲੂੰਗੀ।
ਨਹੀਂ, ਮੈਂ ਲਿਆਉਣੀ ਆ ਗਰਮ ਕਰਕੇ ਤੇਲ।
ਚੱਲ ਰੱਬਾ, ਕਿਸੇ ਬਹਾਨੇ ਮੇਰੀ ਸੁਣੀ ਸਹੀ, ਮੇਰੀ ਕਦਰ ਤੇ ਇਸ ਘਰ 'ਚ ਹੋਈ ਆ। ਭਾਵੇਂ ਇਹਨਾਂ ਬੱਚਿਆਂ ਦੇ ਆਉਣ ਕਰਕੇ ਜਾਂ ਕੁਝ ਵੀ ਆ, ਮੈਨੂੰ ਘਰ 'ਚ ਸਮਝਦੇ ਤੇ ਹੈ। ਮੇਰੀ ਬੜੀ ਮਨ ਨੂੰ ਸ਼ਾਂਤੀ ਮਿਲਦੀ ਆ ਜਦੋਂ ਮੰਮੀ ਮੈਨੂੰ ਧੀਏ ਆਂਦੀ ਆ। ਵੇਖ ਕੌਣ ਨੂੰਹਾਂ ਦੇ ਪੈਰਾਂ ਨੂੰ ਤੇਲ ਲਾਉਂਦਾ ਈ, ਕਿੰਨੇ ਮੰਮੀ ਖੁਸ਼ ਨੇ।
ਮਾਸਾ ਤੇਲ ਗਰਮ ਕਰਕੇ ਤੇ ਮਾਲਿਸ਼ ਕਰਦੀ ਆ ਇਹਦੀ, ਅਰੇ ਪੈਰਾਂ ਨੂੰ ਫਰਕ ਪੈ ਜੇ। ਬਹੁਤ ਸੁੱਜੇ ਆ, ਜ਼ਿਆਦਾ ਹੀ ਪੈ ਗਿਆ।
ਮੰਮੀ, ਸਾਰਾ ਕੰਮ ਤੇ ਹੋ ਗਿਆ, ਹੁਣ ਤੁਸੀਂ ਕੀ ਕਰਨ ਡੈ ਪਏ?
ਆ ਕਰਨਾ ਕੀ ਹੈ ਬਲਜੀਤ, ਆ ਥੋੜਾ ਜਿਹਾ ਤੇਲ ਗਰਮ ਕਰਨ ਡਈ ਆ। ਉਹ ਨਾ ਗੁਰਮੀਤ ਦੇ ਪੈਰਾਂ ਨੂੰ ਸੋਜ ਬੜੀ ਪੈ ਗਈ ਆ ਤੇ ਮੈਂ ਮਾੜਾ ਜਿਹਾ ਤੇਲ ਲਾਦਾ, ਭਲ ਬੜੀ ਪਈ ਆ, ਤੁਰਿਆ ਨੀ ਜਾਣ ਡਿਆ ਇਹਦੇ ਕੋਲ।
ਮੰਮੀ, ਚੰਗੀ ਭਲੀ ਤੇ ਹੈਗੀ ਹੱਟੀ ਕੱਟੀ, ਪੈਰਾਂ ਨੂੰ ਕਿਹੜੇ ਵੇਲੇ ਤੇ ਭਲ ਪੈ ਗਈ? ਉਹ ਡਈ ਆ ਪਖੰਡ ਕਰਨ, ਤੁਹਾਨੂੰ ਸੇਵਾ 'ਚ ਲੱਗੇ ਲਾਉਣ।
ਨਹੀਂ ਬਲਜੀਤ, ਸੱਚੀ ਪਈ ਆ।
ਏਦਾਂ ਨੀਗਾ ਵੀ ਉਹ ਪਖੰਡ ਕਰਨ ਡਈ ਆ, ਸੱਚੀ ਪਈ ਏ। ਤੇ ਮੈਂ ਕਿਹਾ ਚੱਲ ਤੇਲ ਲਾ ਕੇ ਨਾ ਤੇ ਮਾੜਾ ਜਿਹਾ ਕੂਲੇ ਹੋਣਗੇ ਪੈਰ ਤੇ ਤੁਰੀ ਫਿਰੂਗੀ, ਠੰਡ 'ਚ ਕੰਮ ਵੀ ਕਰਦੀ।
ਮੰਮੀ, ਤੁਸੀਂ ਏਦਾਂ ਨੂੰ ਭੂਏ ਚੜਾ ਲੈਣਾ ਵਾ ਤੇ ਮਾਲਸ਼ਾਂ ਤੇ ਲਾ ਲੈਣਾ ਵਾ। ਮੈਂ ਵੀ ਇਹ ਹਾਲ ਹੈਗੀ ਸੀ ਨਾ, ਮੈਂ ਤਾਂ ਇਹੋ ਜਿਹੇ ਕੋਈ ਪਖੰਡ ਵੀ ਨਹੀਂ ਕੀਤੇ ਹੈਗੇ।
ਨਹੀਂ, ਤੇਰੇ ਹੀ ਘੱਟ ਚਾਅ ਕੀਤੇ ਆ? ਮੈਂ ਥੋੜਾ ਤੇਰੇ ਨਾਲ ਕਰਦੀ ਰਹੀ ਆ? ਕੀ ਨਹੀਂ ਕੀਤਾ ਤੇਰੇ ਨਾਲ ਜਿਹੜਾ ਮੈਂ ਹੁਣ ਉਹਨਾਂ ਉਹ ਤੋਂ ਵੱਧ ਕਰਨ ਲੱਗ ਪਈ ਤੇਰੇ ਤੋਂ? ਹੈਂ ਪੁੱਤ ਵੇਖ, ਤੈਨੂੰ ਪਤਾ ਤੂੰ ਤੇ ਇਹ ਹਾਲਤ ਚੋਂ ਲੰਘੀ ਆ, ਤੈਨੂੰ ਪਤਾ ਵਾ ਕਿੱਦਾਂ ਟਾਈਮ ਆਉਂਦੇ ਆ ਤੇ ਕਿੱਦਾਂ ਨਹੀਂ। ਤੇ ਨਾਲੇ ਵੇਖ ਪੁੱਤ, ਜਿਹੜੀ ਅਸੀਂ ਚੀਜ਼ ਮੰਗਦੇ ਉਹ ਮਸਾਂ ਤੇ ਮਿਲੀ ਮੈਨੂੰ, ਤੇ ਮੈਂ ਕਿੱਦਾਂ ਨਾ ਸੇਵਾ ਕਰਾਂ ਉਹਦੀ?
ਨਾ ਅੱਗੇ ਤੇ ਤੈਨੂੰ ਗੁਰਮੀਤ ਮੰਮੀ ਚੰਗੀ ਨਹੀਂ ਲੱਗਦੀ, ਹੁਣ ਅਚਾਨਕ ਚੰਗੀ ਕਿੱਥੋਂ ਲੱਗਣ ਲੱਗ ਗਈ ਭਲਾ?
ਏਦਾਂ ਹੀ ਆ ਨਾ ਫਿਰ, ਧੀਆਂ ਪੁੱਤਾਂ ਨਾਲ ਕਦਰ ਹੁੰਦੀ। ਜਿਹੜੀ ਚੀਜ਼ ਦੀ ਮੈਨੂੰ ਲੋੜ ਸੀ ਉਹ ਮੈਨੂੰ ਮਿਲ ਗਈ ਆ, ਤੇ ਫਿਰ ਮੈਂ ਤਾਂ ਆਪੇ ਚਾਅ ਕਰਨੇ ਹੁਣ, ਉਹਦੀ ਸੇਵਾ ਤਾਂ ਆਪੇ ਕਰਨੀ। ਮੈਨੂੰ ਤਾਂ ਅੱਗੇ ਹੀ ਵੀ ਖਰੇ ਨਿਆਣਾ ਹੋਣਾ ਕਿ ਨਹੀਂ, ਹੁਣ ਤੇ ਮੈਨੂੰ ਦੋ ਦੋ ਪੋਤਿਆਂ ਦਾ ਮੂੰਹ ਖਾਲਣ ਲੱਗੀ ਆ, ਤੇ ਮੈਨੂੰ ਤਾਂ ਖੁਸ਼ੀਆਂ ਨਾਲ ਮੇਰਾ ਵਿਹੜਾ ਭਰ ਦੇਣਾ, ਤੇ ਮੈਂ ਕਿੱਦਾਂ ਨਾ ਉਹਦੀ ਸੇਵਾ ਕਰਾਂ?
ਮੰਮੀ, ਤੁਹਾਨੂੰ ਤੇ ਐਂ ਜਿੱਦਾਂ ਤੁਸੀਂ ਜਾਣੀ ਜਾਣ, ਤੁਹਾਨੂੰ ਪਹਿਲਾਂ ਪਤਾ ਲੱਗ ਗਿਆ ਵਾ ਵੀ ਉਹਨਾਂ ਨੇ ਪੋਤੇ ਹੀ ਹੋਣੇ ਉਹਦੇ ਘਰ। ਐਵੇਂ ਮਾਲਸ਼ਾਂ ਤੇ ਲਾ ਦੇ ਲੱਗੇ ਤੇ ਮੁੜ ਕੇ ਇਹੋ ਜਿਹੀਆਂ ਗਿੱਝ ਜਾਂਦੀਆਂ ਹੁੰਦੀਆਂ ਤੇ ਮੁੜ ਕੇ ਸਾਰੀ ਉਮਰ ਮਾਲਸ਼ਾਂ ਹੀ ਕਰਦੇ ਰਹੋ ਉਹਦੀਆਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਕਰਨੀਆਂ ਵੀ ਪੈਣਗੀਆਂ ਤੇ ਮੈਂ ਕਰ ਦੂੰਗੀ। ਮਸਾਂ ਤੇ ਰੱਬ ਨੇ ਸੁਣੀ ਆ।
ਆਹੋ, ਏਦਾਂ ਹੀ ਆ। ਸਾਡੀ ਵਾਰੀ ਤੇ ਇੰਨਾ ਕੀਤਾ ਨਹੀਂ ਮੰਮੀ, ਹੁਣ ਤੂੰ ਕਹਿੰਦੀ ਤੂੰ ਬੜਾ ਕੀਤਾ, ਬੜਾ ਕੀਤਾ। ਕਿੰਨਾ ਕੁ ਕੀਤਾ ਵਾ ਕਿਤੇ?
ਦੱਸ ਕੀ ਨਹੀਂ ਕੀਤਾ ਬਲਜੀਤ? ਐਵੇਂ ਏਦਾਂ ਕਰਦੀ ਰਹਿੰਦੀ ਤੂੰ ਵੀ ਕੀਤਾ ਨਹੀਂਗਾ। ਹੈਂ, ਮੇਰੇ ਵਾਸਤੇ ਤੁਸੀਂ ਦੋਵੇਂ ਇੱਕੋ ਜਿਹੀਆਂ। ਜਦੋਂ ਤੇਰੇ ਘਰ ਅੰਮ੍ਰਿਤ ਹੋਣ ਵਾਲਾ ਸੀ ਤੇ ਥੋੜਾ ਕੀਤਾ ਸੀ ਅਸੀਂ? ਹੈਂ?
ਠੀਕ ਆ।
ਨਹੀਂ ਬਲਜੀਤ, ਜੇ ਚਾਹ ਘੁੱਟ ਬਣਾਉਣ ਲੱਗੀ ਤੇ ਸਾਡੇ ਵਾਸਤੇ ਵੀ ਘੁੱਟ ਘੁੱਟ ਬਣਾ ਲਈਂ।
ਮੰਮੀ। ਹਾਂ। ਚਾਹ ਨਹੀਂ ਗੀ ਮੈਂ ਬਣਾਉਣ ਲੱਗੀ, ਮੈਂ ਪਾਣੀ ਕੋਸਾ ਕਰਨ ਡਈ ਆ, ਮੈਂ ਦਵਾਈ ਖਾਣ ਲੱਗੀ ਆ। ਜੇ ਮੰਮੀ ਉਹਦੀ ਇੰਨੀ ਸੇਵਾ ਹੋਣ ਡਈ ਆ ਤੇ ਮੇਰੀ ਵੀ ਕਰ ਲਓ ਹਾਂ। ਤੁਸੀਂ ਚਾਹ ਬਣਾ ਦਿਓ, ਨਾਲੇ ਮੈਨੂੰ ਵੀ ਘੁੱਟ ਦੇ ਦਿਓ।
ਅੱਛਾ, ਹੁਣ ਮੈਂ ਤੁਹਾਨੂੰ ਚਾਹਾਂ ਬਣਾ ਕੇ ਦੇਵਾਂ? ਬੱਲੇ ਨੀ ਤੇਰੇ, ਤੇਰੀ 4-5 ਦਿਨ ਸੇਵਾ ਮੈਂ ਥੋੜੀ ਕੀਤੀ ਆ? ਹੈਂ, ਕੋਈ ਕਸਰ ਛੱਡੀ ਆ? ਨਾਲੇ ਮਾੜੀ ਜਿਹੀ ਤੇਰੀ ਗੁੱਟ ਤੇ ਮਾਸ ਹੀ ਪਾਟਾ, ਸੱਟ ਲੱਗੀ, ਕੀ ਹੋ ਗਿਆ? ਇਹ ਤੂੰ ਹੀ ਚੌਂ ਪੰਜਾਂ ਦਿਨਾਂ 'ਚ ਠੀਕ ਹੋ ਜਾਂਦਾ। ਤੈਨੂੰ ਅੰਦਰ ਰੋਟੀਆਂ, ਚਾਹ ਸਭ ਕੁਝ ਦਿੱਤਾ ਵਾ, ਹਜੇ ਤੂੰ ਕਹਿੰਦੀ ਮੇਰੀ ਸੇਵਾ ਹੀ ਨਹੀਂ ਕੀਤੀ, ਉਹਦੀ ਕਰਦੀ ਆ ਤੂੰ, ਹੈਂ?
ਤੁਹਾਡੇ ਨਾਲ ਬਹਿਸ ਕਰਨ ਦਾ ਕੋਈ ਫਾਇਦਾ ਨਹੀਂ, ਜਾਓ ਕਰੋ ਸੇਵਾ।
ਮੈਂ ਤਾਂ ਬਈ ਕਰਨੀ ਆ ਹੁਣ।
ਵੇਖ ਲਾ ਮੰਮੀ ਦੇ ਕੰਮ, ਉਹਦੇ ਵਾਸਤੇ ਤੇਲ ਤੱਤੇ ਤੇ ਕਰ ਕਰ ਖਾਣ ਡਈ। ਜੇ ਮੈਂ ਕਿਹਾ ਵਾ ਕਿ ਘੁੱਟ ਚਾਹ ਸਾਡੇ ਵਾਸਤੇ ਵੀ ਬਣਾ ਲਾ, ਚਾਹ ਬਣਾਉਣ ਨੂੰ ਟਾਈਮ ਹੈ ਨਹੀਂ ਆ। ਕਿੰਨਾ ਕੁ ਉਹਨੇ ਕਿਤੇ ਸਵੇਰ ਦਾ ਕੰਮ ਕਰ ਲਿਆ। ਦੱਸ, ਮਾੜਾ ਜਿਹਾ ਝਾੜੂ ਪੋਚਾ ਹੀ ਲਾਇਆ ਵਾ ਨਾ, ਇੰਨੇ ਚ ਮਹਾਰਾਣੀ ਦੇ ਪੈਰ ਸੁੱਜ ਗਏ ਆ। ਮੈਨੂੰ ਤੇ ਵੇਖ ਵੇਖ ਕੇ ਨਾ ਇੰਨਾ ਸਾੜਾ ਹੋਣ ਡਿਆ, ਮੇਰੀ ਤੇ ਛਾਤੀ ਤੇ ਨਾ ਛੁਰੀਆਂ ਚੱਲਣ ਡਈਆਂ ਵਾ। ਜਿੰਨਾ ਚਿਰ ਮੈਂ ਆਪਣੀ ਜਗ੍ਹਾ ਲਈ ਨਾ ਨਾ, ਓਨਾ ਚਿਰ ਮੈਨੂੰ ਠੰਡ ਨਹੀਂ ਪੈਣੀ। ਤੇ ਜਿਹੜਾ ਗੁਰਮੀਤ ਵਾਲਾ ਕੰਡਾ ਨਾ, ਇਹ ਵੀ ਮੈਂ ਕੱਢ ਕੇ ਰਹਿਣਾ ਵਾ। ਇਹ ਜਿਹੜੇ ਮੰਮੀ ਨੂੰ ਪੋਤਿਆਂ ਦੀਆਂ ਖੁਸ਼ੀਆਂ ਦਿੰਦੀ ਫਿਰਦੀ ਆ ਨਾ, ਕਿੱਦਾਂ ਮਾਲਸ਼ਾਂ ਕਰਾਉਣ ਡਈ ਆ, ਤੇ ਮੇਰੀ ਤੇ ਇਹਨੇ ਕਦਰ ਘਟਾ ਦਿੱਤੀ ਆ। ਜੇ ਘੁੱਟ ਮੰਮੀ ਚਾਹ ਬਣਾ ਹੀ ਦਿੰਦੀ ਤੇ ਫੇਰ ਕਿਹੜਾ ਮੰਮੀ ਨੇ ਘਸ ਜਾਣਾ ਸੀ। ਭੱਜੀ ਉੱਧਰ ਨੂੰ ਜਾਣ ਡਈ ਆ। ਮੇਰੀ ਜਗ੍ਹਾ ਜਿਹੜੀ ਇਹਨੇ ਮੱਲ ਲਈ ਆ ਨਾ, ਹੁਣ ਮੈਂ ਲੈ ਕੇ ਛੱਡੂੰਗੀ। ਲੈਣੀ ਕਿਤਨਾ ਵਾ, ਇਹ ਵੀ ਦੋਵਾਂ ਚੌਹਾਂ ਦਿਨਾਂ ਚ ਪਤਾ ਲੱਗ ਜੂਗਾ।
ਦੱਸ ਮੰਮੀ, ਓਦਾਂ ਕੰਮ ਤੇ ਇਹੀ ਸੀ ਨਾ, ਤੇ ਮੈਂ ਵੀ ਤੇ ਹੱਥ ਹਿਲਾ ਹੀ ਸਕਦੀ ਹਾਂ।
ਚੱਲ ਕੋਈ ਗੱਲ ਨਹੀਂ, ਜੇ ਮੈਂ ਲਾਤਾ ਤੇ ਕੋਈ ਮਾੜਾ ਲਾਉਣ ਡਈ ਆ? ਕੋਈ ਗੱਲ ਨਹੀਂ।
ਮੰਮੀ, ਸੱਚੀ ਗੱਲ, ਮੈਂ ਇਹੀ ਚਾਹੁੰਦੀ ਸੀ ਕਿ ਆਪਣੇ 'ਚ ਨਾ ਮਾਵਾਂ ਧੀਆਂ ਵਾਲਾ ਹੀ ਪਿਆਰ ਹੋਵੇ, ਨੂੰਹ ਸੱਸ ਵਾਲਾ ਨਾ ਹੋਵੇ। ਮੇਰੀ ਨਾ ਤੁਸੀਂ ਮਨ ਦੀ ਰੀਝ ਹੀ ਪੁਗਾਤੀ ਆ।
ਗੁਰਮੀਤ, ਮੈਂ ਕਿਹੜਾ ਤੁਹਾਨੂੰ ਮਾੜਾ ਸਮਝਦੀ, ਮੇਰੀਆਂ ਤੁਸੀਂ ਧੀਆਂ ਜੇ, ਪਰ ਮੈਂ ਵੀ ਕੀ ਕਰਾਂ, ਜਦੋਂ ਮੈਂ ਵੇਖਦੀ ਬਾਹਰ ਲੋਕਾਂ ਦੇ ਤੁਹਾਡੇ ਨਾਲ ਵਿਆਹ ਹੋਇਆਂ ਦੇ ਦੋ ਦੋ ਨਿਆਣੇ ਹੋ ਗਏ ਆ, ਤੇ ਮੇਰਾ ਵੀ ਢਿੱਡ ਸੜਦਾ ਸੀ। ਮੈਂ ਸੜੀ ਫੂਕੀ ਬਾਹਰੋਂ ਆ ਜਾਂਦੀ ਹਾਂ ਘਰ, ਤੇ ਮੈਂ ਤੇਰੇ ਨਾਲ ਲੜ ਪੈਂਦੀ ਹਾਂ, ਤੇਰੇ ਨਾਲ ਬੋਲ ਪੈਂਦੀ ਹਾਂ। ਉੱਦਾਂ ਮੈਂ ਤੈਨੂੰ ਦਿਲੋਂ ਹੋ ਕੇ ਥੋੜ੍ਹੀ ਕੋਈ ਮਾੜੀ ਮਾਰ ਦਿੱਤੀ, ਬਾਸੀ ਥੋੜ੍ਹੀ ਦਿੱਤੀ ਆ। ਉਹ ਬੜਬੋਲੀ ਆ, ਬੋਲ ਭੌਂਕ ਭੌਂਕ ਕੇ ਹਟ ਜਾਂਦੀ, ਕੀ ਕਰਾਂ, ਖਿਜੀ ਹੁੰਦੀ ਆ ਤੇ ਬੋਲਣ ਲੱਗ ਪੈਂਦੀ। ਕੋਈ ਗੱਲ ਨਹੀਂ, ਹੁਣ ਤੂੰ ਗੁੱਸੇ ਗਿਲੇ ਛੱਡ, ਚੰਗਾ।
ਨਹੀਂ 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 ਮੰਮੀ, ਮੈਨੂੰ ਕੋਈ ਗੁੱਸਾ ਨਹੀਂ ਹੈਗਾ। ਮੈਂ ਤਾਂ ਤੁਹਾਨੂੰ ਕੀ ਦੱਸਾਂ, ਇੰਨੀ ਮੈਨੂੰ ਖੁਸ਼ੀ ਹੋਣ ਡਈ, ਇੰਨਾ ਮੈਨੂੰ ਚਾਅ ਆਉਣ ਡਿਆ। ਬਸ ਤੁਸੀਂ ਮੰਮੀ ਮੇਰੇ ਨਾਲ ਐਂ ਹੀ ਰਹੋ ਜਿੱਦਾਂ ਇੱਦਾਂ ਪਿਆਰ ਕਰਦੇ ਹੋ।
ਨਹੀਂ, ਮੈਂ ਤੈਨੂੰ ਪਿਆਰ ਹੀ ਕਰਦੀ ਆ। ਮੈਂ ਤੈਨੂੰ ਸ਼ੁਕਰ ਕੀਤਾ ਵਾ, ਮਾਲਕ ਨੇ ਤੇਰੀ ਸੁਣੀ ਆ, ਰੱਬ ਨੇ ਵਿਹੜੇ ਦੇ ਵਿੱਚ ਨਿੱਕੇ ਨਿੱਕੇ ਦੋ ਨਿਆਣੇ ਫਿਰਨਗੇ, ਵੇਖੀਂ ਕਾਕੇ ਜਦੋਂ ਦੋ ਦੋ ਫਿਰੇ, ਤੇ ਮੈਨੂੰ ਕਦੀ ਗੁੱਸਾ ਆਉਣਾ ਹੀ ਨਹੀਂਗਾ। ਮੈਂ ਉਹਨਾਂ ਨਾਲ ਹੀ ਖੇਡਦੀ ਮਲਦੀ ਰਿਹਾ ਕਰਨਾ, ਮੈਂ ਤੁਹਾਨੂੰ ਕਦੀ ਗੁੱਸਾ ਕਰਿਆ ਨਹੀਂ ਕਰਨਾ, ਉਹਨਾਂ ਨਾਲ ਹੀ ਆਰੇ ਲੱਗੀ ਰਿਹਾ ਕਰਨਾ ਵਾ।
ਨਹੀਂ ਚਲੋ ਠੀਕ ਆ, ਪਰ ਮੰਮੀ ਰਹਿਣ ਦਿਓ ਹੁਣ ਤੁਸੀਂ, ਛੱਡੋ, ਬਹੁਤ ਮਾਲਿਸ਼ ਹੋ ਗਈ ਆ ਪੈਰਾਂ ਨੂੰ, ਤੇ ਮੈਂ ਰੋਟੀ ਰਾਟੀ ਵੀ ਕੋਈ ਬਣਾ ਲਵਾਂ ਖਾਣ ਵਾਸਤੇ।
ਰੋਟੀ ਰਹਿਣ ਦੇ, ਰੋਟੀ ਦੀ ਤੇ ਅਜੇ ਕੋਈ ਭੁੱਖ ਹੀ ਨਹੀਂ ਗੀ।
ਆਹੋ ਮੰਮੀ, ਤੁਹਾਨੂੰ ਤੇ ਨਹੀਂ ਕੀ ਭੁੱਖ ਲੱਗੀ, ਪਰ ਮੈਨੂੰ ਭੁੱਖ ਲੱਗੀ ਆ।
ਭੁੱਖ ਕਿਉਂ ਨਹੀਂ ਹੈਗੀ?
ਮੈਂ ਲੱਪ ਗੋਲੀਆਂ ਦੀ ਖਾਧੀ ਆ ਨਰਮੇ ਕਾਲਜੇ।
ਹਾਏ ਹਾਏ ਹਾਏ, ਅਜੇ ਤੇਰਾ ਨਿਰਣਾ ਕਲੇਜਾ ਨੀ? ਦੋ ਤੁਹਾਡੀਆਂ ਪਿੰਨੀਆਂ ਡੱਫ ਲੀਆਂ ਵਾ, ਅਜੇ ਵੀ ਤੇਰਾ ਨਿਰਣਾ ਕਲੇਜਾ ਹੀ ਆ।
ਮੰਮੀ, ਪਿੰਨੀਆਂ ਨਾਲ ਕੀ ਬਣਦਾ ਵਾ? ਗੋਲੀਆਂ ਪਤਾ ਕਿੰਨਾ ਸੜ ਪਾਉਂਦੀਆਂ ਅੰਦਰ।
ਅੱਛਾ।
ਦੀਦੀ, ਮੈਂ ਤੁਹਾਨੂੰ ਆਖਿਆ ਤੇ ਹੈਗਾ ਸੀ ਵੀ ਜਦੋਂ ਤੁਹਾਨੂੰ ਭੁੱਖ ਲੱਗੇ ਮੈਨੂੰ ਦੱਸ ਦਿਓ ਦੀਦੀ, ਮੈਂ ਜਰਾ ਕੁ ਬਾਹਰ ਬਹਿਣ ਲੱਗੀ, ਮੈਂ ਥੱਕ ਗਈ ਆ, ਤੇ ਤੁਸੀਂ ਮੈਨੂੰ ਮਾੜੀ ਜਿਹੀ ਅੰਦਰੋਂ ਆਵਾਜ਼ ਹੀ ਦੇ ਦਿੰਦੇ ਕਿ ਮੈਨੂੰ ਭੁੱਖ ਲੱਗੀ, ਤੁਸੀਂ ਦਵਾਈ ਨਾ ਖਾਂਦੇ।
ਗੁਰਮੀਤ, ਮਾੜਾ ਜਿਹਾ ਝਾੜੂ ਪੋਚਾ ਹੀ ਲਾਇਆ ਨਾ, ਇੰਨੇ 'ਚ ਤੂੰ ਥੱਕ ਜਾਨੀ ਆ। ਮੈਂ ਜਿਹੜਾ ਇੰਨਾ ਇੰਨਾ ਕੰਮ ਕਰਦੀ, ਮੈਂ ਤੇ ਕਦੀ ਥੱਕੀ ਨਹੀਂ। ਜੇ ਮੈਨੂੰ ਸੱਟ ਲੱਗ ਹੀ ਗਈ ਆ ਬੁਰਿਆ ਪਾਪਾ ਨੂੰ, ਤੁਸੀਂ ਤੇ ਮੈਨੂੰ ਅੰਦਰ ਭੁੱਖੀ ਮਾਰ ਦੇਣ ਲੱਗੀਆਂ ਜੇ।
ਕਿੱਥੇ ਭੁੱਖੀ ਮਾਰ ਦੇਣ ਲੱਗੇ ਦੀਦੀ, ਤੁਹਾਨੂੰ ਰੋਟੀ ਨਾਲ ਰੋਟੀ, ਪਾਣੀ ਨਾਲ ਪਾਣੀ ਫੜਾਈਦਾ।
ਨਹੀਂ ਬਲਜੀਤ, ਸੱਟ ਵੀ ਕਿਤੇ ਕਿੰਨੀ ਕੁ ਤੈਨੂੰ ਲੱਗ ਗਈ? ਮਾੜਾ ਜਿਹਾ ਮਾਸ ਹੀ ਪਾਟਾ, 5-7 ਦਿਨ ਹੋ ਗਏ ਆ, ਹੁਣ ਤੇ ਵੈਸੇ ਹੀ ਠੀਕ ਹੋ ਗਿਆ। ਤੂੰ ਐਵੇਂ ਪਖੰਡ ਕਰੀ ਜਾਂਦੀ ਆ। ਕੀ ਗੱਲ, ਤੇਰੇ ਕੋਲ ਦੋ ਰੋਟੀਆਂ ਨਹੀਂ ਲਾਦੀਆਂ? ਜੇ ਤੂੰ ਹੋਰ ਕਿਸੇ ਵਾਸਤੇ ਨਹੀਂ ਲਾਉਣੀ ਤਾਂ ਤੂੰ ਆਪਣੇ ਵਾਸਤੇ ਦੋ ਲਾ ਲਿਆ ਕਰ।
ਮੰਮੀ, ਮੇਰੇ ਤੁਹਾਨੂੰ ਪਖੰਡ ਲੱਗਣ ਲੱਗ ਗਏ ਆ, ਤੇ ਇੱਧਰ ਜਿਹੜੇ ਪਖੰਡ ਹੋਣ ਡੇ, ਇਹ ਪੈਰ ਪੂਰ ਤੇ ਕਿਤੇ ਕਿੰਨੇ ਕੁ ਸੁੱਜੇ ਆ, ਮਾੜੀ ਜਿਹੀ ਤੇ ਭਾਲ ਸਾਰਿਆਂ ਦੇ ਪੈਂਦੀ ਆ।
ਇਹ
ਤੁਸੀਂ ਤੇਲ ਲੈ ਕੇ ਬਹਿ ਗਏ ਆ। ਕੀ ਗੱਲ, ਮੈਨੂੰ ਦੋ ਰੋਟੀਆਂ ਨਹੀਂ ਲਾ ਕੇ ਦੇ ਸਕਦੀ ਐ?
ਦੀਦੀ, ਮੰਮੀ ਵੀ ਤਾਂ ਤੁਹਾਡੇ ਨਾਲ ਕਿੰਨਾ ਕਰਦੇ ਸੀ, ਤੁਸੀਂ ਏਦਾਂ ਦੀਆਂ ਗੱਲਾਂ ਕਿਉਂ ਕਰਦੇ? ਤੁਸੀਂ ਤਾਂ ਘਰ 'ਚ ਫੁੱਟ ਪਾਉਣ ਵਾਲੀਆਂ ਗੱਲਾਂ ਕਰਦੇ ਹੋ। ਫਿਰ ਕੀ ਹੋ ਗਿਆ ਤੁਹਾਨੂੰ ਸੱਟ ਲੱਗੀ ਸੀ? ਕਿੱਦਾਂ ਮੰਮੀ ਤੁਹਾਡੇ ਤੇ ਦੇਹ ਜਾਣ ਦਿੰਦੇ ਰਹੇ, ਉਹਨਾਂ ਦਾ ਸਾਹ ਸੁੱਕਾ ਰਿਹਾ ਵੀ ਪਤਾ ਨਹੀਂ ਕੀ ਹੋ ਗਿਆ, ਦਵਾਈ ਦਵਾ ਲਿਆਈਏ। ਤੁਸੀਂ ਇਦਾਂ ਨਾ ਕਰਿਆ ਕਰੋ, ਸਾਰਿਆਂ ਨਾਲ ਪਿਆਰ ਬਰਾਬਰ ਹੀ ਕਰਦੇ ਆ ਦੀਦੀ।
ਗੁਰਮੀਤ, ਤੂੰ ਤੇ ਚੁੱਪ ਹੀ ਰਹਿ, ਸਾਰੇ ਪਵਾੜੇ ਦੀ ਜਿਹੜਾ ਨਾ ਤੂੰ ਆ।
ਕਿਹੜੀ ਗੱਲੋਂ ਦੀਦੀ ਮੈਂ ਪਵਾੜੇ ਦੀ ਜੜ ਆ?
ਪਵਾੜੇ ਦੀ ਜੜ ਈ ਆ। ਮੈਨੂੰ ਅੰਦਰ ਪਾ ਕੇ ਆਪ ਤੁਸੀਂ ਇੱਥੇ ਗੱਲਾਂ ਕਰਦੀਆਂ ਰਹਿੰਦੀਆਂ ਨੇ। ਮੈਂ ਉਹ ਘੁੱਟ ਪਾਣੀ ਪੀ ਕੇ ਮੰਮੀ ਨੂੰ ਕਿਹਾ, ਮੈਂ ਮੈਨੂੰ ਚਾਹ ਬਣਾ ਦੇ। ਮੰਮੀ ਨੇ ਮੈਨੂੰ ਕਿਤੇ ਚਾਹ ਨਹੀਂ ਬਣਾ ਕੇ ਦਿੱਤੀ। ਇੱਧਰ ਨੱਠੀ ਆਈ ਵੀ ਮੈਂ ਫਟਾਫਟ ਮਾਲਸ਼ਾਂ ਕਰ ਲਾਂ।
ਓਦਾਂ ਦੀਦੀ ਚਾਹ ਵੀ ਇੱਕ ਹੱਥ ਨਾਲ ਬਣ ਹੀ ਜਾਂਦੀ ਆ, ਚਾਹ ਕਿਹੜਾ ਦੋਵਾਂ ਹੱਥਾਂ ਨਾਲ ਬਣਨੀ ਆਪਣੀ।
ਤੇ ਨਾਲੇ ਚਾਹ ਮੈਨੂੰ ਤੁਸੀਂ ਬਣਾ ਕੇ ਦੇਣੀ, ਹੁਣ ਮੈਂ ਤੁਹਾਨੂੰ ਮੰਜਿਆਂ ਤੇ ਚਾਹਾਂ ਦੇਵਾਂ? ਹੈਂ? ਇਹ ਕਿਹੜੀ ਕਿਤਾਬ 'ਚ ਲਿਖਿਆ ਵੀ ਮੈਂ ਹੁਣ ਚਾਹਾਂ ਬਣਾ ਬਣਾ ਤੁਹਾਨੂੰ ਦੇਵਾਂ? ਇੱਕ ਵਾਰ ਤੈਨੂੰ ਚਾਹ ਦਿੱਤੀ, ਪਿੰਨੀਆਂ ਦਿੱਤੀਆਂ, ਤੂੰ ਖਾ ਲਈਆਂ। ਹੁਣ ਤੂੰ ਦੋਹਰੇ ਚਾਹ ਫੇਰ ਮੰਮੀ ਕੋਲ ਭਾਲਣ ਡਈ ਆਂ। ਮੰਮੀ ਦੀ ਕਿਤੇ ਲੋਹਾ ਦੁਖਿਆ ਵਾ?
ਤੇ ਮੰਮੀ, ਜੇ ਕਿਤੇ ਸੱਸ ਪਈ ਹੋਵੇ ਨਾ ਤੇ ਨੋਹਾਂ ਦਾ ਫਰਜ਼ ਬਣਦਾ ਸੇਵਾ ਕਰਨ ਦਾ, ਤੇ ਜੇ ਕਿਤੇ ਨੋਹ ਪੈ ਜੇ ਫਿਰ ਸੱਸ ਦਾ ਕੋਈ ਫਰਜ਼ ਨਹੀਂ ਹੈ ਨਾ।
ਤੇ ਮੈਂ ਕਿੰਨੀ ਸੇਵਾ ਤੇਰੀ ਕੀਤੀ ਆ?
ਆਹੋ।
ਤੂੰ ਬੜਾ ਮੁੱਲ ਪਾਉਂਦੀ ਸੇਵਾ ਦਾ ਵੀ। ਤੇਰੀ ਤਾਂ ਉਹ ਗੱਲ ਵਾ, ਦੋ ਦਿਨ ਕਰ ਲਿਆ, ਚੱਲ ਉਹ ਗੱਲ ਜਾਣਦੀ ਨਹੀਂ ਕਿਸੇ ਨੂੰ।
ਕੀਤੀ।
ਵੇਖ ਲਾ ਮੰਮੀ, ਦੀਦੀ ਦੇ ਇਹੀਓ ਕੰਮ ਰਹਿੰਦੇ ਆ। ਦੀਦੀ ਮੈਨੂੰ ਅੱਗੇ ਵੀ ਨਹੀਂ ਵੇਖ ਸਿਖਾਉਂਦੀ ਤੇ ਹੁਣ ਵੀ ਨਹੀਂ, ਮੇਰੇ ਹਾਲਾਤ ਨਹੀਂ ਵੇਂਹਦੇ ਵੀ ਕਿੱਦਾਂ ਦੇ ਨੇ।
ਚੱਲ ਗੁਰਮੀਤ, ਕਰਦੀ ਰਹਿਣ ਦੇ, ਕੁਛ ਨਹੀਂ ਕਹਿੰਦੀ, ਏਦਾਂ ਹੀ ਇਹਦਾ ਦਿਲ 'ਚ ਵੀ ਕੁਛ ਨਹੀਂ, ਐਵੇਂ ਬੋਲਦੀ ਰਹਿੰਦੀ ਆ ਇਹ।
ਮੰਮੀ, ਉਹੀ ਗੱਲ ਮੈਂ ਨਹੀਂ ਨਾ ਵੀ ਮੇਰੇ ਹਾਲਾਤ ਨਹੀਂ ਵੇਂਹਦੇ, ਇਸੇ ਗੱਲ ਤੋਂ ਮੈਂ ਅੱਗੇ ਵੀ ਕੋਈ ਗੱਲ ਨਹੀਂ ਹਾਂ ਕਰਦੀ। ਮੈਂ ਨਹੀਂ ਚੱਲ ਜੇ ਸਾਡੇ ਘਰ ਚੋਂ ਕਲੇ ਮੁੱਕੀ ਆ ਨਾ ਤੇ ਮੁੱਕੀ ਰਵੇ। ਤੁਸੀਂ ਵੀ ਇੰਨਾ ਮੰਮੀ ਨਾ ਬੋਲਿਆ ਕਰੋ, ਹੈ ਤੇ ਦੋ ਰੋਟੀਆਂ ਦੀ ਗੱਲ ਸੀ ਤੇ ਮੈਂ ਜਾ ਕੇ ਰੋਟੀ ਵੀ ਲਾਹ ਦਿੰਦੀ।
ਨਹੀਂ, ਇਹਨੂੰ ਜੇ ਦਿਨ ਕਹੋ ਨਾ, ਇਹ ਸੂਤ ਹੀ ਨਹੀਂ ਆਉਂਦੀ ਹੈਗੀ। ਇਹਨੂੰ ਥੋੜਾ ਬਹੁਤਾ ਲੂਣ ਦਿੱਤਾ ਵਾ, ਤੁਰੀ ਰਹਿੰਦੀ ਵਾਵਾ।
ਚੱਲ ਮੰਮੀ, ਤੁਸੀਂ ਨਾ ਬੋਲਿਆ ਕਰੋ, ਮੈਂ ਨਾ ਇਹੋ ਹੀ ਹੱਥ ਜੋੜਦੀ, ਸਾਡੇ ਘਰ 'ਚ ਕਲੇ ਨਾ ਪਵੇ। ਮੈਂ ਧੁੱਪੇ ਲੰਮੇ ਪੈ ਕੇ ਕੀ ਲੈਣਾ? ਇੰਨੀ ਕੁ ਤੁਸੀਂ ਮੇਰੇ ਪੈਰਾਂ ਨੂੰ ਮਾਲਿਸ਼ ਕਰ ਦਿੱਤੀ ਆ ਤੇ ਮੰਮੀ ਇੰਨੇ ਨਾਲ ਹੀ ਮੈਨੂੰ ਨਾ ਬੜਾ ਹੌਲਾ ਜਿਹਾ ਪਨ ਲੱਗਣ ਲੱਗ ਪਿਆ ਵਾ।
ਇਹਨੂੰ ਸਵਾਦ ਹੀ ਨਹੀਂ ਆਉਂਦਾ ਲੜਾਈ ਤੋਂ ਬਗੈਰ, ਕਲਾ ਪਾ ਕੇ ਰਹਿਣਾ ਇਹਨੇ, ਵੇਖੀਂ ਹੁਣ। ਹੁਣ ਮੈਂ ਇਹਨੂੰ ਚੰਗੀ ਤਰ੍ਹਾਂ ਮੈਂ ਸਾਧਦੀ ਜਰਾ ਕੋਈ ਨੂੰ। ਨਹੀਂ ਗੁਰਮੀਤ, ਚੰਗੀ ਭਲੀ ਵੇਖ ਲੈ ਅੰਦਰੋਂ ਚਾਹ ਪਾਣੀ ਪੀ ਕੇ ਆਈ ਐ, ਇਹ ਚਿਚੜੀਆਂ ਛੇੜਦੀ ਰਹਿੰਦੀ ਲੜਨ ਨੂੰ, ਹੈਂ? ਖਾਂਦੀ ਪੀਂਦੀ ਆ, ਟੇਟਣੇ ਚਲਾਉਂਦੀ ਆ, ਫਿੱਟੀ ਪਈ ਖਾ ਖਾ ਕੇ ਤਾਂ ਵੀ ਨਹੀਂ ਹਟਦੀ ਏ।
ਸਾਰੇ ਪਵਾੜੇ ਪਾਏ ਨਾ ਇਹਦੇ ਹੀ ਆ। ਹੁਣ ਕਿੱਡੀ ਸੱਚੀ ਹੋਣ ਡਈ ਆ। ਮੰਮੀ ਵੀ ਇਹਦੇ ਵੱਲ ਦੀ ਹੋ ਗਈ ਆ। ਆ ਮਾੜੀ ਮੋਟੀ ਮੇਰੀ ਸੱਸ ਮੇਰੇ ਵੱਲ ਦੀ ਸੀ, ਉਹ ਵੀ ਇਹਨੇ ਆਪਣੇ ਵੱਲ ਕਰ ਲਈ ਆ। ਕੋਈ ਗੱਲ ਨਹੀਂ, ਹੁਣ ਮੰਮੀ ਨੂੰ ਲੋੜ ਪੈਣ ਲੈਣ ਦੇ, ਮੈਂ ਵੀ ਠੋਕ ਠੋਕ ਕੇ ਜਵਾਬ ਦੇਣੇ ਆ। ਇਹਨਾਂ ਦੇ ਆਖੇ ਮੈਂ ਵੀ ਨਹੀਂ ਲੱਗਣਾ ਹੁਣ।
ਕੀ ਗੱਲ ਹੋਈ ਮੈਨੂੰ?
ਉਦਾਂ ਹੀ ਸਵੇਰ ਦੀ ਕਹਿਣ ਡਈ ਮੈਂ ਢਿੱਲੀ ਮੱਠੀ ਆ, ਥੋੜੀ ਜਿਹੀ ਢਿੱਲੀ ਆ।
ਤੇ ਨਹੀਂ ਠੀਕ ਕਹਿੰਦੀ, ਚਲੋ ਦਵਾਈ ਲੈ ਆਈਏ ਚੱਲ ਕੇ ਤਾਂ।
ਨਹੀਂ, ਕੋਈ ਗੱਲ ਨਹੀਂ, ਓਦਾਂ ਘੜੀ ਰੈਸਟ ਮਾਰੂਗੀ ਨਾ ਤਾਂ ਠੀਕ ਹੋ ਜਾਣਾ ਵਾ।
ਅੱਛਾ, ਪੈਣਾ ਫਿਰ ਮੈਂ?
ਆਹੋ, ਪੈ ਜਾਣਾ ਵਾ, ਕੋਈ ਗੱਲ ਨਹੀਂ।
ਬੁਖਾਰ ਤਾਂ ਨਹੀਂ ਹੈਗਾ? ਜੇ ਬੁਖਾਰ ਬੁਖਾਰ ਹੈਗਾ ਤਾਂ ਮੈਂ ਤਾਂ ਦਵਾਈ ਲਿਆਉਣ ਦੇਣੀ ਜਾ ਕੇ।
ਨਹੀਂ ਨਹੀਂ, ਬੁਖਾਰ ਨਹੀਂ ਗਾ, ਓਦਾਂ ਹੀ ਆ, ਕੋਈ ਗੱਲ ਨਹੀਂ, ਐਵੇਂ ਨੀ ਚਿੰਤਾ ਕਰੀਦੀ ਹੁੰਦੀ।
ਹਾਂ। ਚਲੋ ਮੈਂ ਪਾਣੀ ਲਿਆ ਫਿਰ, ਮੈਂ ਜਾ ਕੇ ਆਵਾਂ।
ਲੈ ਮੈਂ ਪਾਣੀ ਲਿਆ ਕੇ ਦੇ ਦਿੰਦੀ।
ਕਿੱਦਾਂ, ਠੀਕ ਆ?
ਹਾਂ, ਨਹੀਂ, ਠੀਕ ਆ, ਬਸ ਓਦਾਂ ਹੀ ਥੋੜੀ ਸਿਹਤ ਜਿਹੀ ਢਿੱਲੀ ਸੀ, ਲੱਤਾਂ ਪੀੜ ਕਰਨ ਡੀਆਂ ਸੀ।
ਆ ਲੈ।
ਮੈਂ ਤਾਂ ਸੈਲਰੀ ਮਿਲੀ ਸੀ ਅੱਜ।
ਅੱਛਾ।
ਤੇ ਮੈਂ ਕਿਹਾ ਚੱਲ ਸੈਲਰੀ ਮਿਲੀ, ਜਾ ਕੇ ਗੁਰਮੀਤ ਨੂੰ ਫੜਾਉਣਾ ਵਾ, ਤੇ ਉਹ ਗਾੜੀ ਢਿੱਲੀ ਪਈ ਆ।
ਚੱਲ ਕੋਈ ਗੱਲ ਨਹੀਂ, ਠੀਕ ਹੋ ਹੀ ਜਾਣਾ ਵਾ, ਕੋਈ ਗੱਲ ਨਹੀਂ।
ਚਲੋ ਮੰਮੀ, ਆ ਲੈ ਫੜ ਤੇ ਤੂੰ ਫੜ ਪੈਸੇ, ਤੇ ਇਦਾਂ ਕਰੀ, ਜਿੱਥੇ ਕੋਈ ਖਰਚਣ ਖੁਰਚਣ ਦਾ ਜਿੱਥੇ ਵੀ ਹੈਗਾ, ਸਾਰਾ ਤੈਨੂੰ ਪਤਾ ਹੈਗਾ, ਜਿਹੜੇ ਕਿਸੇ ਨੂੰ ਦੇਣੇ ਦੁਣੇ ਆ ਤਾਂ ਉਹ ਵੀ ਤੂੰ ਦੇਣੀ ਆਪੇ, ਤੈਨੂੰ ਪਤਾ ਹੈਗਾ ਸਾਰਾ।
ਚੱਲ ਚੰਗਾ ਹੋ ਗਿਆ ਮਨੀ, ਪੈਸੇ ਮਿਲ ਗਏ, ਪੈਸਿਆਂ ਦੀ ਤੁਹਾਨੂੰ ਲੋੜ ਵਾ ਤੇ ਪਲ ਪਲ ਤੇ ਲੋੜ ਵਾ ਪੈਸਿਆਂ ਦੀ ਹੁਣ।
ਆਹ ਤਾਂ ਹੀ ਕਰਕੇ ਤੈਨੂੰ ਕਹਿੰਦੇ ਆ।
ਚੰਗਾ ਹੋਇਆ, ਬਹੁਤ ਸੋਹਣਾ ਹੋਇਆ ਵਾ।
ਮੰਮੀ, ਵੇਲਾ ਇਹਦੇ ਕੰਮ।
ਹਾਂ।
ਜਦੋਂ ਇਹ ਬਿਮਾਰ ਪਿਆ ਸੀ, ਇਹਦੇ ਤੇ ਆਹਰਾਂ ਦਾ ਖਰਚਾ ਲਾਇਆ। ਜਦੋਂ ਉਹਦੀ ਅਲਟਰਾਸਾਊਂਡਾਂ ਹੁੰਦੀਆਂ ਸੀ, ਕਈ ਚੀਜ਼ਾਂ ਨੂੰ ਲਿਆ ਲਿਆ ਦੇਈਦੇ, ਅਸੀਂ ਸਾਰਾ ਖਰਚਾ ਕੀਤਾ। ਹੁਣ ਜਿੱਦਣ ਦੀ ਇਹਨੂੰ ਤਨਖਾਹਾਂ ਮਿਲਣ ਲੱਗੀਆਂ, ਚੁੱਪ ਕਰਕੇ ਗੁਰਮੀਤ ਨੂੰ ਫੜਾ ਦਿੰਦਾ ਵਾ। ਕੀ ਗੱਲ, ਇਹਨੂੰ ਸਾਡਾ ਮਾਸਾ ਚੇਤਾ ਨਹੀਂ ਵੀ ਅਸੀਂ ਕੀ ਕੀਤਾ ਤੇ ਕੀ ਨਹੀਂ ਕੀਤਾ ਇਹਨਾਂ ਵਾਸਤੇ?
ਤੇ ਪੁੱਤ ਕੋਈ ਗੱਲ ਨਹੀਂ, ਅਸੀਂ ਕਰਨੇ ਸੀ, ਹੁਣ ਬਗਾਨੇ ਨੇ ਆਣ ਕੇ ਕਰਨੇ ਸੀ। ਏਦਾਂ ਥੋੜੀ ਕਰੀਦਾ।
ਭਾਬੀ, ਤੁਹਾਨੂੰ ਪਤਾ ਹੈਗਾ ਇਸ ਟਾਈਮ ਤੇ ਉਹ ਸਾਡੇ ਪੈਸੇ ਲੱਗਣ ਦੇ ਆ, ਤਾਂ ਹੀ ਕਰਕੇ ਪੈਸੇ ਲਿਆ ਕੇ ਉਹਨੂੰ ਫੜਾਉਣਾ ਵਾ। ਜਦੋਂ ਗਾਂਹ ਆਉਣਗੀਆਂ ਤਨਖਾਹਾਂ ਤੁਸੀਂ ਲੈ ਲਿਓ, ਕੋਈ ਗੱਲ ਨਹੀਂ ਹੈ, ਤੁਹਾਨੂੰ ਕਿਹੜਾ ਮਨਾ ਕੀਤਾ ਵਾ?
ਭਰਾਵਾ, ਮੇਰੇ ਮੁੰਡੇ ਦੀਆਂ ਫੀਸਾਂ ਰੁਕੀਆਂ ਪਈਆਂ। ਤੁਹਾਡੇ ਇੰਨੇ ਖਰਚੇ ਵਧੇ ਸੀ ਨਾ, ਤੇ ਮੇਰੇ ਮੁੰਡੇ ਦੀ ਫੀਸ ਰੁਕ ਗਈ, ਮੇਰੇ ਮੁੰਡੇ ਦੀ ਫੀਸ ਤਾਰਨ ਵਾਲੀ। ਤੂੰ ਇੱਕ ਵਾਰੀ ਵੀ ਪੁੱਛਿਆ ਵੀ ਭਾਬੀ ਤੁਹਾਡੇ ਕੀ ਖਰਚੇ ਆ, ਕੀ ਨਹੀਂ ਖਰਚੇ? ਮੈਨੂੰ ਇੱਕ ਵਾਰੀ ਤੇ ਪੁੱਛ ਲੈਂਦਾ। ਤੂੰ ਪਹਿਲਾਂ ਉਹਨੂੰ ਫੜਾਉਂਦਾ ਰਿਹਾ, ਹੁਣ ਲਿਆ ਕੇ ਤੂੰ ਮੰਮੀ ਨੂੰ ਫੜਾਤੀ, ਜੇ ਉਹ ਠੀਕ ਨਹੀਂ ਤੇ।
ਤੇ ਬਾਊ
ਭਾਬੀ, ਗੱਲ ਏਦਾਂ ਵਾ ਨਾ, ਆਹ ਤੁਸੀਂ ਤਨਖਾਹ ਇਹਨੂੰ 2-4 ਮਹੀਨੇ ਆੜ ਰੱਖ ਲੈਂਦੇ ਉਹਨੂੰ, ਪਿਛਲੇ ਵਾਲੇ ਜਿਹੜੇ ਆ, ਤਾਂ ਇਸ ਟਾਈਮ ਵੀ ਲੋੜ ਬਹੁਤ ਜ਼ਰੂਰੀ ਹੈ, ਸਾਨੂੰ ਪੈਣੀ ਹੈ, ਕੀ ਪਤਾ ਉੱਥੇ ਕੀ ਹਸਪਤਾਲ ਕਹਿਣਾ ਉਹਨੇ। ਤੇ ਗਾਂਹ ਚੱਲ ਕੇ ਅਗਲੇ ਮਹੀਨੇ ਜਿਹੜੀ ਤਨਖਾਹ ਹੋਊਗੀ ਉਦੋਂ ਤੁਸੀਂ ਫੀਸ ਜਮ੍ਹਾਂ ਕਰ ਲਿਓ, ਕੋਈ ਗੱਲ ਨਹੀਂ ਹੈ, ਉਹ ਤੋਂ ਅਗਲੇ ਜਮ੍ਹਾਂ ਕਰ ਲਿਓ।
ਆ ਤੇ ਪੁੱਤ ਕਿੱਦਾਂ ਕਿੰਨੇ ਲੱਗਣੇ ਕਿੰਨੇ ਨਹੀਂ ਲੱਗਣੇ, ਤੈਨੂੰ ਪਤਾ ਤਾਂ ਹੈਗਾ ਹੀ ਆ।
ਆਹੋ, ਉੱਥੇ ਕਿਹੜਾ ਫਰਕ ਪੈਣ ਲੱਗਾ ਕੋਈ?
ਪਤਾ ਮੈਨੂੰ, ਤੁਸੀਂ ਇਹੋ ਜਿਹੀ ਗੱਲਾਂ ਕਰਕੇ ਨਾ ਮੁੜ ਕੇ ਮੂੰਹ ਅਗਲੇ ਦਾ ਬੰਦ ਕਰਾ ਦੇਣਾ ਹੁੰਦਾ ਵਾ। ਤੇ ਹਜੇ ਮੰਮੀ ਕੱਲ ਮੈਡਮ ਦਾ ਫੋਨ ਆਇਆ ਵਾ, ਕਹਿਣ ਡਈ ਆ ਤੁਹਾਡੇ ਮੁੰਡੇ ਦੀ ਫੀਸ ਰੁਕ ਗਈ ਆ, ਕੀ ਗੱਲ ਤੁਹਾਨੂੰ ਮਾਸਾ ਨਹੀਂ ਚੇਤਾ ਹੈਗਾ? ਇਹਦਾ ਨਾਂ ਹੀ ਕੱਟ ਦੇਣਾ ਜੇ।
ਕੋਈ ਗੱਲ ਨਹੀਂ, ਨਹੀਂ ਕੱਟਦੇ, ਦੇ ਦਾਂਗੇ ਉਹਦੀ ਵੀ ਫੀਸ, ਉਹਦਾ ਵੀ ਫਿਕਰ ਵਾ। ਤੇ ਪੁੱਤ ਹੁਣ ਆਪਾਂ ਜੇ ਨਾ ਇਹ ਕਮਾਉਂਦਾ ਤੇ ਸ਼ੁਕਰ ਕਰ ਠੀਕ ਹੋ ਗਿਆ, ਜੇ ਨਾ ਕਮਾਉਂਦਾ ਫੇਰ ਵੀ ਤੇ ਲਾਉਣੇ ਪੈਣੇ ਸੀ ਕੋਲੋਂ ਹੀ, ਫੇਰ ਕਿੰਨੇ ਲਾਉਣੇ ਸੀ?
ਮੰਮੀ, ਮੇਰੀ ਗੱਲ ਸੁਣੋ।
ਹਾਂ।
ਤੇ ਤੁਸੀਂ ਕਿਉਂ ਜਿੱਦ ਕਰਦੇ ਹੋ? ਕਿਉਂ ਖੁਸ਼ੀ ਦੇ ਮਾਹੌਲ 'ਚ ਐਵੇਂ ਮੰਮੀ ਕਲੇ ਪਾਉਂਦੇ ਹੋ? ਤੁਸੀਂ ਦੀਦੀ ਨੂੰ ਪੈਸੇ ਅੱਧੇ ਦੇ ਦਿਓ ਹਾਂ, ਜੇ ਬਾਹਲੀ ਲੋੜ ਪਏਗੀ ਨਾ ਤੇ ਮੈਂ ਮੰਗਾ ਲਾਂਗੀ ਮੰਮੀ ਕੋਲ, ਕਰ ਲੂੰਗੀ ਫੋਨ ਮੈਂ ਮੰਮੀ ਨੂੰ, ਲੈ ਆਉਣਗੇ, ਕੋਈ ਗੱਲ ਨਹੀਂ।
ਲੈ ਫੜ।
ਨਹੀਂ, ਮੈਨੂੰ ਨਹੀਂ ਚਾਹੀਦੇ ਇਹੋ ਜਿਹੇ ਪੈਸੇ ਨੂੰ ਮੈਂ ਕੀ ਕਰਨਾ? ਜਦੋਂ ਪਹਿਲਾਂ ਨਹੀਂ ਫੜਾਏ, ਹੁਣ ਮੈਂ ਮੂੰਹ ਕਾਲਾ ਕਰਾਉਣਾ ਇੰਨੇ ਕੇ ਪੈਸੇ ਲੈ ਕੇ?
ਤੂੰ ਫੀਸ ਦੇ ਆ, ਮੂੰਹ ਕਾਲੇ ਵਾਲੀ ਕਿਹੜੀ ਗੱਲ ਵਾ? ਏਦਾਂ ਨਹੀਂ ਕਰੀਦਾ ਹੁੰਦਾ, ਲੜਾਈ ਨਹੀਂ ਪਾਈ ਦਿੰਦੀ ਘਰ।
ਮੰਮੀ, ਮੇਰੀ ਗੱਲ ਸੁਣੋ, ਮੂੰਹ ਕਾਲੇ ਵਾਲੀ ਗੱਲ ਆ, ਆਪਣੇ ਆਪ ਫੜਾਉਂਦਾ, ਮੈਨੂੰ ਵੀ ਪਤਾ ਲੱਗਦਾ ਵੀ ਅਸੀਂ ਇਹਨਾਂ ਦੇ ਖਰਚੇ ਕੀਤੇ, ਇਹਨਾਂ ਨੇ ਸਾਡੇ ਕੀਤੇ ਆ। ਆਪ ਚੁੱਪ ਚਪੀਤਾ ਰਿਹਾ ਉਹਨਾਂ ਚਿਰ, ਹੁਣ ਤੂੰ ਲਿਆ ਕੇ ਫੜਾਤੀ, ਇੱਕ ਵਾਰੀ ਪੁੱਛ ਤੇ ਲੈ, ਮੇਰੇ ਲਾਗੋਂ ਦੀ ਲੰਘ ਕੇ ਆਇਆ ਵਾ।
ਤੇ ਚੱਲ ਕੋਈ ਗੱਲ ਨਹੀਂ ਬਲਜੀਤ, ਤੂੰ ਮੇਰੇ ਕੋਲ ਪੈਸੇ ਲੈਣ ਦੀ, ਤੂੰ ਜ਼ਰੂਰ ਉਹਦੇ ਕੋਲ ਮੰਗਣੇ, ਜਦੋਂ ਮੈਂ ਤੈਨੂੰ ਦੇਣ ਵਾਲੀ ਬੈਠੀ ਤੇ ਫੇਰ ਕਾਹਦੀ ਗੱਲ ਵਾ? ਆ ਲੈ ਫੜ ਫੀਸ ਫੂਸ ਦੋ, ਜਿੱਥੇ ਵਰਤਣੇ ਵਰਤੋ। ਆ ਬਾਕੀ ਮੈਂ ਰੱਖ ਲੈਣੀ ਆ, ਲੋੜ ਪੈਣ ਤੇ ਵਾ ਤਾਂ 100 ਜਣੇ 100 ਥਾਈਂ ਅਜੇ ਲੋੜ ਵਾ ਮੈਨੂੰ।
ਆਹ ਬਾਕੀ ਤੁਸੀਂ ਰੱਖ ਲਓ। ਆਹ ਲੋੜ ਵਾ ਤਾਂ ਹੀ ਤੁਹਾਨੂੰ ਕਹਿੰਦੇ ਵਾ।
ਆ ਵੀ 100 ਥਾਈਂ ਲੋੜ ਵਾ। ਹੁਣ ਤੂੰ ਠੀਕ ਆ?
ਕੋਈ ਹਾਂ, ਠੀਕ ਹੀ ਆ ਮੰਮੀ, ਲੱਤਾਂ ਹੀ ਬਹੁਤ ਜ਼ਿਆਦਾ ਪੀੜ ਕਰਨ ਡੀਆਂ ਵਾ।
ਲੈ, ਹੁਣ ਲੱਗਾ ਤੀਰ ਨਿਸ਼ਾਨੇ ਤੇ। ਨਾਲੇ ਪਤਾ ਲੱਗ ਜੂਗਾ ਅਗਲੀ ਨੂੰ ਥੋੜੇ ਪੈਸਿਆਂ 'ਚ ਕਿੱਦਾਂ ਗੁਜ਼ਾਰਾ ਹੁੰਦਾ। ਸਾਲ ਹੋ ਗਏ ਸਾਡੇ ਕੋਲ ਲੈ ਲੈ ਵਰਤਣ ਦੇ, ਹੁਣ ਤਨਖਾਹਾਂ ਆ ਗਈਆਂ ਤੇ ਹੁਣ ਆਪਣੀ ਬੁੱਢੀ ਦੇ ਹੱਥ ਤੇ ਰੱਖ ਦਿੰਦਾ ਵਾ। ਜੇ ਕਿਤੇ ਰਘਬੀਰ ਇੱਥੇ ਹੁੰਦਾ ਨਾ, ਆ ਇੰਨੇ ਕੁ ਜਿਹੜੇ ਮੇਰੇ ਹੱਥ ਲੱਗੇ ਨਾ, ਇੰਨੇ ਪੈਸੇ ਵੀ ਮੇਰੇ ਹੱਥ ਨਹੀਂ ਲੱਗਣੇ। ਨਾਲੇ ਹੁਣ ਆਪਣੀ ਮਾਂ ਕੋਲ ਮੰਗਾਊਗੀ, ਨਾਲੇ ਪਤਾ ਲੱਗ ਜੂਗਾ ਥੋੜੇ ਪੈਸੇ 'ਚ ਕਿੱਦਾਂ ਗੁਜ਼ਾਰਾ ਹੁੰਦਾ। ਸਾਡੇ ਸਿਰ ਤੇ ਤੇ ਬਥੇਰੀਆਂ ਐਸ਼ਾਂ ਕਰ ਲੀਆਂ, ਫਰੀ ਦੇ ਪੈਸੇ ਮਿਲ ਜਾਂਦੇ ਸੀ ਤੇ ਲੈ ਕੇ ਗਾਂਹ ਹੁੰਦੇ ਸੀ। ਮੇਰੇ ਕਿਹੜੇ ਮੁੰਡੇ ਦੀਆਂ ਫੀਸਾਂ ਰੁਕੀਆਂ ਸੀ, ਇੰਨੇ ਕੁ ਤੇ ਮੈਂ ਲੈਣੇ ਹੀ ਲੈਣੇ ਸੀ। ਇਹਨਾਂ ਨੇ ਤੇ ਫੜ ਲਿਆ ਸੀ ਪਖੰਡ।
ਮਨੀ, ਵੇਖ ਲਾ, ਫੇਰ ਕਹਿੰਦੇ ਲੋਕੀ ਵੀ ਸੱਸਾਂ ਨਹੀਂ ਚੰਗੀਆਂ। ਸੱਸਾਂ ਵੀ ਕੀ ਕਰਨ, ਆ ਪੈਸਿਆਂ ਵੱਲ ਵੇਖ ਕੇ ਤੇ ਕੋਈ ਜਰਿਆ ਨਹੀਂ ਗਿਆ ਬਲਜੀਤ ਕੋ।
ਉਹ ਚੱਲ ਮੰਮੀ, ਫੇਰ ਕੀ ਹੋਗਾ, ਤੂੰ ਐਵੇਂ ਹਾਈਪਰ ਨਾ ਹੋ। ਉਹ ਥੋੜਾ ਬਹੁਤਾ ਤੈਨੂੰ ਪਤਾ ਭਾਬੀ ਇਦਾਂ ਕਰਦੀ ਆ। ਬਾਕੀ ਭਾਬੀ ਨੂੰ ਲੋੜ ਹੀ ਤਾਂ ਹੀ ਮੰਗੇ ਹੋਣੇ ਉਹਨੇ, ਉਦਾਂ ਨਹੀਂ ਮੰਗਦੀ। ਜੇ ਭਾਬੀ ਨੇ ਲੋੜ ਵੇਲੇ ਸਾਡੀ ਮਦਦ ਕੀਤੀ, ਅੱਜ ਭਾਬੀ ਨੂੰ ਲੋੜ ਪੈ ਗਈ ਤੇ ਫੇਰ ਕੀ ਹੋ ਗਿਆ?
ਵੇਖ ਮਨੀ, ਜੇ ਆਪਾਂ ਪਾਇਆ ਵਾ ਹੋਸਟਲ 'ਚ ਮੁੰਡਾ ਤਾਂ ਅੱਗੇ ਵੀ ਤਾਂ ਫੀਸਾਂ ਤਾਰਨ ਡਏ ਹਾਂ। ਜੇ ਚਲੋ ਮਹੀਨੇ ਦੋ ਮਹੀਨੇ ਨਾ ਦਿੱਤੀਆਂ ਜਾਣਗੀਆਂ ਤਾਂ ਇਹ ਚੱਲ ਫੇਰ ਪੁੱਤ ਦੇ ਦਿੰਦੇ, ਦੇਣੀਆਂ ਹੀ ਆ ਨਾ। ਉਹਦਾ ਨਹੀਂ ਮੈਨੂੰ ਫਿਕਰ ਹੈਗਾ, ਜੇ ਮੈਨੂੰ ਤੁਹਾਡਾ ਫਿਕਰ ਵਾ ਤੇ ਇਹ ਕਿੱਦਾਂ ਦੀਆਂ ਗੱਲਾਂ ਕਰਦੀ ਆ, ਹੈਂ?
ਉਹ ਚੱਲ ਕੋਈ ਗੱਲ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਿਆ ਕਰੋ, ਤੁਸੀਂ ਐਵੇਂ ਇੰਨਾ ਹਾਈਪਰ ਨਾ ਹੋਇਆ ਕਰੋ। ਤੁਸੀਂ ਗੱਲ ਕਰਦੇ ਜ਼ਿਆਦਾ ਕਹਿੰਦੇ, ਭਾਬੀ ਫਿਰ ਜ਼ਿਆਦਾ ਸਗੋਂ ਕਰਦੀ ਆ। ਹੈਂ ਗੁਰਮੀਤ, ਕੀ ਗੱਲ ਹੋਈ ਆ?
ਹਾਏ, ਪਤਾ ਨਹੀਂ ਮੈਨੂੰ ਕੀ ਹੋਣ ਡਿਆ।
ਕੀ ਹੁੰਦਾ ਵਾ?
ਮੰਮੀ, ਮੈਨੂੰ ਨਾ ਡਾਕਟਰ ਦੇ ਲੈ ਜਾਓ।
ਪੁੱਤ, ਕੀ ਹੁੰਦਾ ਵਾ?
ਮੰਮੀ, ਮੇਰੇ ਪੀੜ ਬਹੁਤ ਹੋ ਜਾਂਦੀ ਆ।
ਮਨੀ, ਏਦਾਂ ਕਰ, ਰਘਬੀਰ ਨੂੰ ਫੋਨ ਕਰ ਵੀ ਛੇਤੀ ਆ ਘਰ, ਅਸੀਂ ਗੁਰਵੀਰ ਠੀਕ ਨੂੰ ਖੜਨਾ।
ਉਹ ਮੰਮੀ, ਪਤਾ ਨਹੀਂ ਕਿੱਥੇ ਹੋਣਾ ਵੀਰ, ਗੱਡੀ ਚਾਬੀ ਇੱਥੇ ਹੋਣੀ, ਮੈਂ ਗੱਡੀ ਤੇ ਸਟਾਰਟ ਕਰਦਾ, ਤੁਸੀਂ ਛੇਤੀ ਆਓਗਾ।
ਜਾ ਵੇਖ ਫਿਰ, ਚਾਬੀ ਇੱਥੇ ਕਿਤੇ ਟੰਗੀ ਹੋਣੀ ਆ।
ਕੋਈ ਨਹੀਂ, ਕੋਈ ਨੀ, ਮੈਂ ਲੱਭਣਾ ਚਾਬੀ, ਤੁਸੀਂ ਆਓ, ਛੇਤੀ ਆਓ।
ਉੱਠ, ਉੱਠ ਹੌਲੀ ਹੌਲੀ।
ਲੈ ਜਾ, ਲੈ ਜਾ ਮੰਮੀ, ਮੈਂ ਵੀ ਵੇਹਨੀ ਆ ਨਾ ਕਿੰਨੇ ਕੁ ਤੇਰੇ ਪੋਤੇ ਝੋਲੀ 'ਚ ਪਾ ਦਿੰਦੀ ਆ, ਕਿੰਨੇ ਕੁ ਤੂੰ ਪੋਤੇ ਖਿਡਾਉਣੀ ਆ ਭਲਾ।
ਕਿੰਨੇ ਦਿਨ ਹੋ ਗਏ ਭਾਬੀ ਵਿਚਾਰੀ ਫੋਨ ਕਰਨ ਡਈ ਕਿ ਸੁੱਖ ਆ ਜਾ, ਮਿਲ ਜਾ। ਮੇਰੇ ਕੋਲ ਵੀ ਨਾ ਘਰੋਂ ਹੀ ਨਹੀਂ ਨਿਕਲਿਆ ਗਿਆ, ਘਰੋਂ ਕਾਹਦਾ ਨਿਕਲਣਾ, ਮੰਮੀ ਤੇ ਮੈਨੂੰ ਕਿਤੇ ਜਾਣ ਹੀ ਨਹੀਂ ਦਿੰਦੀ ਹੁਣ ਤੇ। ਕੀ ਕਰਾਂ ਮੈਂ? ਪਰ ਉਹਨਾਂ ਨੂੰ ਵੀ ਹੁਣ ਮੇਰੀ ਲੋੜ ਹੀ ਤੇ ਮੇਰਾ ਬੜਾ ਜੀ ਕਰਨ ਡਿਆ ਸੀ ਵੀ ਚੱਲ ਮੈਂ ਜਾਂਦੀ, ਮਿਲ ਕੇ ਲੰਮੀ। ਚਲੋ ਜਿੱਦਾਂ ਵੀ ਆ, ਫੋਨ ਤੇ ਹੀ ਸਹੀ ਆ। ਕਿਹਦਾ ਫੋਨ ਆ? ਲੈ, ਬੜੀ ਲੰਮੀ ਉਮਰ ਹੀ ਉਹ ਮਾਂ ਮੇਰੀ ਦੀ, ਹਜੇ ਮੈਂ ਯਾਦ ਹੀ ਕਰਨ ਡਈ ਤੇ ਫੋਨ ਲਾ ਵੀ ਦਿੱਤਾ ਮਾਂ ਨੇ। ਹੈਲੋ, ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਸੁੱਖ, ਕੀ ਹਾਲ ਆ?
ਹਾਂਜੀ ਵਧੀਆ ਮੰਮੀ, ਮੈਂ ਤੁਹਾਨੂੰ ਹੁਣੇ ਯਾਦ ਹੀ ਕਰਨ ਡਈ ਸੀ, ਤੁਸੀਂ 100 ਸਾਲ ਜੀਣਾ ਜੇ, ਵੇਖ ਲਿਓ।
ਤੇ ਵੇਖ ਲਾ, ਜੇ ਤੂੰ ਮੈਨੂੰ ਯਾਦ ਕਰਨ ਡਈ ਤੇ ਮੈਂ ਤੈਨੂੰ ਫੋਨ ਕਰਤਾ।
ਵੇਖ ਲਓ, ਦਿਲਾਂ ਨੂੰ ਦਿਲਾਂ ਦੀ ਖਿੱਚ ਪੈਂਦੀ ਜੇ।
ਏਦਾਂ ਹੀ ਆ ਨਾ ਫਿਰ।
ਹਾਂ।
ਸੁੱਖ, ਨਾਲੇ ਵਧਾਈ ਹੋਵੇ ਪੁੱਤ।
ਮੰਮੀ ਜੀ, ਤੁਹਾਨੂੰ ਵੀ ਵਧਾਈਆਂ ਹੋਣ।
ਤੈਨੂੰ ਬਹੁਤੀਆਂ ਹੋਣ ਕਿ ਭੂਆ ਨੂੰ।
ਅੱਛਾ ਮੰਮੀ, ਆ ਗਈ ਹੈ ਖੁਸ਼ਖਬਰੀ? ਲੈ ਮੈਂ ਹੁਣੇ ਹੀ ਅਜੇ ਭਾਬੀ ਨੂੰ ਵੀ ਚੇਤੇ ਕਰਨ ਡਈ, ਫਿਰ ਤੇ ਮੰਮੀ ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣ।
ਆ ਗਈ, ਆ ਗਈ।
ਚੱਲ ਸ਼ੁਕਰ ਹੀ ਹੋਇਆ ਮਹਾਰਾਜ ਦਾ।
ਤੈਨੂੰ ਹੋਣ ਤੇ ਭੂਆ ਨੂੰ ਵੀ ਬਹੁਤ ਬਹੁਤ ਹੋਣ।
ਹਾਂ, ਕੀ ਆਇਆ ਮੰਮੀ, ਕੀ ਦਿੱਤਾ ਮਹਾਰਾਜ ਨੇ?
ਮਹਾਰਾਜ ਨੇ ਇੱਕ ਪੁੱਤ ਦਿੱਤਾ ਵਾ, ਧੀ ਦਿੱਤੀ ਆ।
ਚੱਲ
ਧੀ ਦੇ ਚੱਲ ਪੈਰਾਂ ਪਿੱਛੇ ਰੱਬ ਨੇ ਪੁੱਤ ਵੀ ਦੇਤਾ ਵਾ।
ਚੱਲ ਚੰਗਾ ਹੋਇਆ ਮੰਮੀ, ਗੁੜੀਆ ਵੀ ਹੋ ਗਈ ਤੇ ਚੱਲ ਦੋਵੇਂ ਚੀਜ਼ਾਂ ਹੋ ਗਈਆਂ, ਚੱਲ ਸ਼ੁਕਰ ਆ, ਮੈਂ ਹੁਣ ਆਪਣਾ ਬਚਪਨ ਆਪਣੀ ਭਤੀਜੀ 'ਚ ਵੇਖੂੰਗੀ।
ਆਹੋ, ਮੈਂ ਚੱਲ ਚਾਹੁੰਦੀ ਚੱਲ ਦੋਵੇਂ ਪੋਤੇ ਹੋ ਜਾਣ, ਚੱਲ ਕੋਈ ਗੱਲ ਨੀ, ਰੱਬ ਨੇ ਧੀ ਦੇ ਪੈਰਾਂ ਪਿੱਛੇ ਪੁੱਤ ਵੀ ਦੇਤਾ ਵਾ।
ਆ ਮੰਮੀ ਚੱਲ ਕੋਈ ਗੱਲ ਨਹੀਂ, ਹੁਣ ਮੇਰੀ ਗੱਲ ਸੁਣੋ, ਮੈਂ ਤੁਹਾਡੀ ਧੀ ਆ ਤੇ ਤੁਹਾਡੀ ਮੇਰੇ ਨਾਲ ਸਾਂਝ ਵਧੀ ਹੈ ਨਾ?
ਬੜੀ ਵਧੀਆ ਤੇ ਬੜੀ ਵਧੀਆ ਤੇ।
ਤੇ ਫਿਰ ਉਹ ਗਾੜੀ ਉਹਦੀ ਮਾਂ ਦੀ ਵੀ ਉਹਦੇ ਨਾਲ ਵਧੀ। ਤੇ ਨਾਲੇ ਮੈਨੂੰ ਸੱਚ ਦੱਸੋ, ਭਾਬੀ ਠੀਕ ਵਾ?
ਹਾਂ, ਭਾਬੀ ਠੀਕ ਵਾ। ਭਾਬੀ ਠੀਕ।
ਠੀਕ ਠਾਕ ਹੋ ਨਾ ਪੂਰੀ? ਹੈਲੋ, ਮੈਂ ਕਿਹਾ ਠੀਕ ਹੈ ਨਾ ਭਾਬੀ ਮੰਮੀ?
ਹੈਲੋ ਹੈਲੋ। ਹਾਂ ਪੁੱਤ, ਠੀਕ ਠਾਕ ਆ ਭਾਬੀ ਤੇਰੀ, ਬਿਲਕੁਲ ਠੀਕ ਠਾਕ ਆ।
ਤੇ ਨਿਆਣੇ ਬੱਚੇ ਤੰਦਰੁਸਤ ਠੀਕ ਆ ਨਾ ਬਿਲਕੁਲ?
ਹਾਂ, ਬੱਚੇ ਬੱਚੇ ਬਹੁਤ ਸੋਹਣੇ ਸੁੱਖ, ਤੇਰੇ ਵਰਗੇ ਗੋਲ ਮਟੋਲ ਜਿਹੇ ਆ।
ਹੈਂ, ਚੱਲ ਮੰਮੀ ਭੂਆ ਤੇ ਚਲ ਗਏ, ਨਾਂ ਵੀ ਹੁਣ ਮੈਂ ਹੀ ਦੱਸਣੇ, ਮੈਂ ਹੀ ਰੱਖਣੇ ਹੀ ਓ।
ਹਾਂ। ਹਾਂ ਹਾਂ, ਨਹੀਂ ਨਹੀਂ, ਤੂੰ ਹੀ ਰੱਖੀ ਕਿ ਤੈਨੂੰ ਚਾਅ ਵਾ ਤਾਂ ਤੂੰ ਹੀ ਰੱਖੀ।
ਠੀਕ ਹੈ, ਤੇ ਮਣੀ ਵੀਰ ਬੜਾ ਖੁਸ਼ ਹੋਣਾ ਹਨਾ ਮੰਮੀ?
ਬੜੇ ਖੁਸ਼, ਸਾਰੇ ਹੀ ਬੜੇ ਖੁਸ਼ ਹੋਏ, ਰਘਬੀਰ ਵੀ ਬੜਾ ਖੁਸ਼, ਮਨੀ ਵੀ।
ਹਾਏ ਮੇਰਾ ਤੇ ਆਪ ਮੰਮੀ
ਤੈਨੂੰ ਪਤਾ ਮਸੀ ਤੇ ਰੱਬ ਨੇ ਇੱਕ ਗੱਲ ਵੀ ਇਹ ਦਿਨ ਲਿਆਂਦਾ ਵਾ।
ਮੈਂ ਤੇ ਆਪ ਮੰਮੀ ਸੱਚੀ ਬਹੁਤ ਖੁਸ਼ ਹਾਂ ਤੇ ਮੈਂ ਹੁਣ ਨਾ ਸੋਹਣੇ ਸੋਹਣੇ ਨਾਂ ਸੋਚਦੀ ਆ ਤੇ ਆਪਣੇ ਮੈਂ ਵੇਖਣ ਨੂੰ ਨੀ ਚੁੰਨੂ ਮੁੰਨੂ ਨੂੰ ਨਿੱਕੇ ਨਿੱਕਿਆਂ ਨੂੰ।
ਹਾਂ, ਆਈ ਆਈ ਤਾਂ ਹੁਣ ਛੇਤੀ ਛੇਤੀ ਆਈ ਹੁਣ ਚੁੰਨੂ ਮੁੰਨੂ ਵੇਖਣ।
ਹਾਂ।
ਅਸੀਂ ਉਡੀਕਦੇ ਹੁਣ ਭੂਆ ਨੂੰ।
ਆਹੋ ਮੰਮੀ।
ਕੋਈ ਕੰਮ ਨਹੀਂ, ਕੋਈ ਧੰਦਾ ਨਹੀਂ, ਬਸ ਇਹੋ ਕੁਝ ਹੀ ਪਤਾ ਨਹੀਂ ਕੀ ਹੁੰਦਾ ਰਹਿੰਦਾ ਈ। ਉਹ ਮਾਂ ਹੀ ਉਹ ਫੋਨ ਸਵਖਤੇ ਲਾ ਦਿੰਦੀ ਆ, ਸਾਰਾ ਦਿਨ ਕੰਨ ਨਾਲੋਂ ਫੋਨ ਨਹੀਂ ਗੱਲ ਲੱਥਦਾ। ਪਤਾ ਨਹੀਂ ਮਾਵਾਂ ਧੀਆਂ ਦੀਆਂ ਕਿਹੜੀਆਂ ਗੱਲਾਂ ਜਿਹੜੀਆਂ ਮੁੱਕਦੀਆਂ ਹੀ ਨਹੀਂ। ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਵੀ ਇਹਦੀ ਮਾਂ ਨੂੰ ਇੰਨੀ ਅਕਲ ਨਹੀਂ ਗੀ, ਸਵਖਤ ਹੀ ਉਹਨੂੰ ਫੋਨ ਲਾ ਦਿੰਦੀ ਆ ਤੇ ਕੰਮ ਧੰਦਾ ਇਹਨੇ ਭਲਾ ਕਿਹੜੇ ਵੇਲੇ ਕਰਨਾ ਹੁੰਦਾ ਵਾ। ਪਤਾ ਨਹੀਂ ਕਿਹੜੇ ਗੋਂਦੜੇ ਗੁੰਦਦੀਆਂ ਰਹਿੰਦੀਆਂ ਦੋਵੇਂ ਮਾਵਾਂ ਧੀਆਂ, ਕਿਹੜੀਆਂ ਇੰਨੀਆਂ ਇਹਨਾਂ ਦੀਆਂ ਗੱਲਾਂ ਵਾ ਜਿਹੜੀਆਂ ਇਹਨਾਂ ਦੀਆਂ ਮੁੱਕਦੀਆਂ ਹੀ ਨਹੀਂ ਗੀਆਂ। ਪਖੰਡ ਫੜਿਆ ਵਾ ਇਹਨੇ, ਰੋਜ਼ ਹੀ ਪੁੱਛਣੀ ਆ ਇਹਨੂੰ ਹੁਣ ਜਰਾ ਕਿ ਚੰਗੀ ਤਰ੍ਹਾਂ ਹੀ।
ਚਲ ਠੀਕ ਹੈ ਫਿਰ ਮੰਮੀ।
ਚੱਲ ਠੀਕ ਆ ਪੁੱਤ।
ਹਾਂ, ਭਾਬੀ ਨੂੰ ਵੀ ਮੇਰੇ ਵੱਲੋਂ ਵਧਾਈ ਦਿਓ, ਜੇ ਕੋਈ ਨਹੀਂ ਮੈਂ ਠਹਿਰ ਕੇ ਗੱਲ ਕਰਦੀ ਉਹਨਾਂ ਨਾਲ।
ਚੱਲ ਠੀਕ ਆ, ਠੀਕ ਆ, ਵਧਾਈ ਠੀਕ।
ਹਾਂ ਠੀਕ ਆ ਮੰਮੀ, ਚਲੋ।
ਹੋ ਗਈਆਂ ਚੁਗਲੀਆਂ, ਕਦੋਂ ਦਾ ਕੰਨ ਨੂੰ ਫੋਨ ਲਾਇਆ, ਮੈਂ ਆਈ ਆ ਦੋਸਤ ਫੋਨ ਵੀ ਕੱਟਿਆ ਗਿਆ ਤੇਰਾ।
ਉਹ ਮੰਮੀ ਜੀ ਚੁਗਲੀਆਂ ਨਹੀਂ ਕਰਨ ਡੇ, ਖੁਸ਼ਖਬਰੀ ਹੀ ਮੇਰੀ ਨਾ ਵੀਰ ਦੀ ਪ੍ਰਮਾਤਮਾ ਨੇ ਸੁਣ ਲਈ, ਜੋੜੇ ਨਿਆਣੇ ਹੋਏ ਆ, ਧੀ ਪੁੱਤ ਦਿੱਤਾ ਮਹਾਰਾਜ ਨੇ ਉਹਨੂੰ।
ਚੱਲ ਬਹਾਨਾ ਲੱਭ ਗਿਆ ਤੈਨੂੰ, ਤੈਨੂੰ ਤਾਂ ਕੋਈ ਨਾ ਕੋਈ ਬਹਾਨਾ ਚਾਹੀਦਾ। ਮੈਂ ਤਾਂ ਅੱਗੇ ਆਂਦੀ ਸੀ ਵੀ ਮਹੀਨਾ ਡੇਢ ਹੋ ਗਿਆ ਗਈ ਨੀ ਗੀ, ਚੱਲ ਹੁਣ ਤੇਰਾ ਨਾਲ ਇੱਥੇ ਟਾਈਮ ਲੰਘ ਜੂਗਾ।
ਤੇ ਮੰਮੀ ਜੀ ਆਹ ਥੋੜੀ ਗੱਲ ਆ, ਹੁਣ ਤੇ ਨਾਲੇ ਮੇਰਾ ਜਾਣਾ ਬਣਦਾ ਵੀ ਆ, ਅੱਗੇ ਮੈਂ ਕਿੰਨੇ ਕੁ ਬਹਾਨੇ ਮਾਰ ਕੇ ਰਹਿੰਦੀ ਆ।
ਜਾਣਾ ਵਾ ਨਾ ਤੇ ਸਵੇਰੇ ਸਵੇਰੇ ਜਾਈ ਤੇ ਸ਼ਾਮਾਂ ਨੂੰ ਘਰ ਆ ਜੀ। ਮੇਰੇ ਕੋ ਨੀਗਾ ਕੋਈ ਵੀ ਕੰਮ ਹੁੰਦਾ, ਮੈਂ ਆਪਣਾ ਪੁੱਤ ਇਹ ਕੰਮ ਨੂੰ ਨਹੀਂ ਵਿਆਹਿਆ ਵੀ ਮੈਂ ਹੀ ਸਾਰਾ ਦਿਨ ਕੰਮ ਕਰਦੀ ਰਵਾਂ, ਮੈਂ ਵੀ ਕੋਈ ਸੁੱਖ ਲੈਣਾ ਵਾ।
ਉਹ ਨਹੀਂ ਮੰਮੀ ਜੀ ਮੈਂ ਰਹਿੰਦੀ, ਮੈਂ ਜਾਣਾ ਬਸ ਬੱਚਿਆਂ ਨੂੰ ਪਿਆਰ ਦੇ ਕੇ ਫਿਰ ਮੈਂ ਵਾਪਸ ਆ ਜਾਊਂਗੀ, ਨਹੀਂ ਰਹਿੰਦੀ ਮੈਂ, ਕੋਈ ਗੱਲ ਨਹੀਂ।
ਚੱਲ ਵੇਖ ਲਾਂਗੀ ਭਲਾ ਮੈਂ, ਆ ਜਾਂਦੀ ਆ ਤੂੰ ਛੇਤੀ।
ਉਹ
ਮੈਨੂੰ ਉਮੀਦ ਨਹੀਂ ਤੇਰੇ ਤੋਂ ਕੋਈ ਹੈਗੀ।
ਹਾਏ ਮੰਮੀ, ਇੰਨੇ ਚਿਰ ਬਾਅਦ ਮਹਾਰਾਜ ਨੇ ਮੇਰੇ ਵੀਰ ਦੀ ਸੁਣੀ ਹੈ ਤੇ ਤੁਸੀਂ ਵੀ ਸਗੋਂ ਖੁਸ਼ ਹੋ। ਹੁਣ ਤੇ ਸਗੋਂ ਮੇਰਾ ਜਾ ਕੇ ਰਹਿਣਾ ਬਣਦਾ ਵੀ, ਪਰ ਫਿਰ ਵੀ ਮੈਂ ਕਹਿ ਦਿੱਤਾ ਵੀ ਮੈਂ ਨਹੀਂ ਰਹਿਣੀ।
ਮੈਂ ਤੇ ਖੁਸ਼ ਹੀ ਆ, ਮੈਨੂੰ ਖੁਸ਼ੀ ਹੋਈ ਆ ਸੁਣ ਕੇ, ਪਰ ਮੈਨੂੰ ਤੇਰੀਆਂ ਆਦਤਾਂ ਦਾ ਪਤਾ ਵਾ ਨਾ, ਘੜੀ ਦਾ ਬਲਾ ਕਰਨਾ ਵਾ ਤੂੰ ਤੇ ਕਈ ਦਿਨ ਲੰਘ ਜਾਣੇ ਆ ਤੇਰੇ।
ਨਹੀਂ ਮੰਮੀ, ਰਹਿਣੀ ਮੈਂ। ਮੈਂ ਤੁਹਾਨੂੰ ਕਹਿਣ ਡਈ ਵੀ ਮੈਂ ਸ਼ਾਮਾਂ ਤੱਕ ਵਾਪਸ ਘਰ ਆ ਜਾਊਂਗੀ। ਤੁਸੀਂ ਮੰਮੀ ਆਹ ਇਦਾਂ ਦੀਆਂ ਰੁੱਖੀਆਂ ਜਿਹੀਆਂ ਗੱਲਾਂ ਨਾ ਕਰਿਆ ਕਰੋ ਵੀ।
ਰੁੱਖੀਆਂ ਗੱਲਾਂ ਤੇ ਮੈਂ ਤੇਰੇ ਵੱਲ ਵੇਖ ਵੇਖ ਕੇ ਕਰਨ ਡਈ ਆ, ਮੈਨੂੰ ਉਹ ਤਾਂ ਗੱਲਾਂ ਨਹੀਂ ਏਦਾਂ ਦੀਆਂ ਆਉਂਦੀਆਂ।
ਮੰਮੀ ਜੀ, ਪਤਾ ਨਹੀਂ ਸਾਡੇ ਘਰ ਨੂੰ ਉਦਾਂ ਕਿਹਦੀ ਨਜ਼ਰ ਲੱਗ ਗਈ, ਸਾਡੇ ਮਾਵਾਂ ਧੀਆਂ ਦਾ ਪਿਆਰ ਹੀ, ਪਤਾ ਨਹੀਂ ਕੀ ਹੋ ਗਿਆ ਸਾਡੇ ਘਰ ਨੂੰ।
ਲੈ, ਨਜ਼ਰ ਕਿਹਨੇ ਲਾਉਣੀ ਆ ਘਰ ਨੂੰ, ਜਦੋਂ ਅਸੀਂ ਕੰਮ ਹੀ ਨਹੀਂ ਆਪ ਚੰਗੇ ਕਰਨੇ, ਇਹਦੇ ਵਿੱਚ ਨਜ਼ਰ ਵਾਲੀ ਕਿਹੜੀ ਗੱਲ ਵਾ? ਜਦੋਂ ਧੀ ਪੁੱਤ ਕਿਸੇ ਦੇ ਕਹਿਣੇ ਤੇ ਚੱਲੂ ਨਾ, ਤੇ ਆਖ ਦੇਣਾ ਸਾਨੂੰ ਕਿਸੇ ਨੇ ਨਜ਼ਰ ਲਾਤੀ ਆ। ਆਹ ਬੜੇ ਇੱਕ ਪਖੰਡ ਵਾ ਅੱਜ ਕੱਲ ਤੇ।